ਹਾਂਜੀ ਦੋਸਤੋ, ਅੱਜ ਆਪਾਂ ਉਹਨਾਂ ਭਰਾਵਾਂ ਵਾਸਤੇ ਘੋੜੀ ਲੈ ਕੇ ਆਏ ਆ ਜਿਹੜੇ ਜ਼ਿਆਦੇ ਪੈਸੇ ਨਹੀਂ ਲਾ ਸਕਦੇ, ਪਰ ਉਹ ਗੱਭਣ ਚੈੱਕ ਪਾਸ ਮਾਰਵਾੜੀ ਘੋੜੀ ਖਰੀਦਣਾ ਚਾਹੁੰਦੇ ਆ ਨਵੇਂ ਹਾਣ ਦੀ। ਸੋ ਆ ਚੰਗੀਆਂ ਬਣਤਰਾਂ ਵਾਲੀ ਆਪਾਂ ਤੁਹਾਨੂੰ ਲਾਲ ਡੱਬੀ ਅਬਲਹ ਘੋੜੀ ਦਿਖਾਉਣੀ ਆ। ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਇਹ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹਦਾ ਰੇਟ ਵੀ ਸਾਰਾ ਕਲੀਅਰ ਕਰਾਂਗੇ। ਘੋੜੀ ਦੀ ਜਿਹੜੀ ਉਮਰ ਆ ਤਕਰੀਬਨ ਚਾਰ ਕੁ ਸਾਲ ਆ ਤੇ ਕੱਦ ਇਹਦਾ ਮਿਣਤੀ ਵਾਲਾ ਸਾਢੇ ਉਨਾਹਠ ਇੰਚ ਆ। ਮੱਥੇ ਤੇ ਬਹੁਤ ਸੋਹਣਾ ਬਲੇਜ ਆ ਇਹਦੇ, ਕੰਨ ਬੜੇ ਪਤਲੇ ਆ, ਲੈਂਥ ਲੁੰਥ ਘੋੜੀ ਦੀ ਚੰਗੀ ਆ। ਤੇ ਪਿਛਲੇ ਸਾਲ ਇਹਨੇ ਜਿਹੜੀ ਵਛੇਰੀ ਦਿੱਤੀ ਸੀ, ਵੀਡੀਓ ਦੇ ਵਿੱਚ ਆਪਾਂ ਉਹ ਵੀ ਦਿਖਾਵਾਂਗੇ, ਪਹਿਲੇ ਸੂਏ ਵਾਲੀ ਇਹਦੀ ਵਛੇਰੀ, ਉਹ ਰਿਜ਼ਲਟ ਵੀ ਬਹੁਤ ਜ਼ਿਆਦਾ ਚੰਗਾ, ਲਾਸਟ ਦੇ ਵਿੱਚ ਦਿਖਾਵਾਂਗੇ। ਬੱਚੀ ਹਾਈਟ ਸੋਹਣੀ ਕਰਦੀ ਆਉਂਦੀ ਆ। ਤੇ ਏਰੀਆ ਜਿਹੜਾ ਬਾਈ ਹੋਰਾਂ ਦਾ ਜਲੰਧਰ ਏਰੀਏ ਦੇ ਵਿੱਚ ਪਿੰਡ ਪੈਂਦਾ ਗਾ ਮਹਿਤਪੁਰ, ਸ਼ਾਹਕੋਟ ਤੋਂ ਤਕਰੀਬਨ ਵੀਹ ਕੁ ਕਿਲੋਮੀਟਰ ਸਾਈਡ ਤੇ ਆ ਮਹਿਤਪੁਰ ਪਿੰਡ। ਉੱਥੇ ਬਾਈ ਤਾਜਵੀਰ ਦੇ ਕੋਲੇ ਇਹ ਘੋੜੀ। ਇਕਿਆਸੀ ਨੌ ਸੌ ਸੱਠ ਜ਼ੀਰੋ ਛੇ ਹਜ਼ਾਰ ਇਹ ਬਾਈ ਦਾ ਕੰਟੈਕਟ ਨੰਬਰ ਆ ਦੋਸਤੋ। ਜਿਹਨੇ ਕਿਸੇ ਨੇ ਘੋੜੀ ਲੈਣੀ ਹੋਈ ਤਾਂ ਇਹਦਾ ਮੁੱਲ ਜਿਹੜਾ ਰੱਖਿਆ ਬਾਈ ਨੇ ਡੇਢ ਲੱਖ ਰੁਪਈਆ ਕਰਦਾ, ਉਹਦੇ ਵਿੱਚੋਂ ਮੌਕੇ ਤੇ ਮਾਣ ਤਾਣ ਤੁਹਾਡਾ ਥੋੜ੍ਹਾ ਬਹੁਤਾ ਹੋ ਜਾਊਗਾ। ਘੋੜੀ ਚੰਗੀ ਆ, ਸਾਫ ਸੁਥਰੀ ਆ, ਨਵਾਂ ਹਾਣ ਆ ਦੋਸਤੋ, ਲੈਂਥ ਲੁੰਥ ਚੰਗੀ ਆ ਤੇ ਹਾਲੇ ਆਪਾਂ ਇਹਨੂੰ ਉਮਰ ਦੇ ਹਿਸਾਬ ਨਾਲ ਵਛੇਰੀ ਵੀ ਕਹਿ ਸਕਦੇ ਆ। ਸਵਾਰੀ ਸਵੂਰੀ ਦੇ ਹੱਕ ਨੂੰ ਚੰਗੀ ਆ। ਤੇ ਆਹ ਇਹਦਾ ਪਹਿਲਾਂ ਵਾਲਾ ਰਿਜ਼ਲਟ ਦੇਖ ਲਓ ਤੁਸੀਂ, ਇਹ ਵਛੇਰੀ ਸਾਲ ਦੀ ਹੋਈ ਆ ਤੇ ਘੋੜੀ ਦੇ ਨੇੜੇ ਤੇੜੇ ਹੋਈ ਖੜੀ ਆ। ਬਣਤਰਾਂ ਦੀ ਵਛੇਰੀ ਬਹੁਤ ਜ਼ਿਆਦਾ ਚੰਗੀ ਆਈ ਆ। ਸੋ ਇਸ ਚੀਜ਼ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਘੋੜੀ ਆ ਜਿਹੜੀ ਬੱਚਾ ਚੰਗਾ ਦੇਊਗੀ। ਪਹਿਲਾਂ ਵੀ ਆ ਵਛੇਰੀ ਬਹੁਤ ਸੁਨੱਖੀ ਦਿੱਤੀ ਆ। ਘੋੜੀ ਆਪ ਅਲੀਸ਼ਾਨ ਲਾਈਨ ਦੇ ਘੋੜੇ ਤੋਂ ਗੱਭਣ ਚੈੱਕ ਪਾਸ ਆ ਹੁਣ ਚਾਰ ਮਹੀਨਿਆਂ ਦੀ। ਸੋ ਆ ਵਛੇਰੀ ਬਾਈ ਨੇ ਸੇਲ ਨਹੀਂ ਕਰਨੀ, ਇਹ ਸਿਰਫ ਤੁਹਾਨੂੰ ਪਿਛਲੇ ਸੂਏ ਦਾ, ਪਹਿਲੇ ਸੂਏ ਦਾ ਰਿਜ਼ਲਟ ਦਿਖਾਉਣਾ ਸੀ ਦੋਸਤੋ।